ਕੁਛ ਕੁ ਹਨਾ ਜਿਵੇਂ ਇਹ ਲੈ ਜਾਂਦੇ ਨੇ, ਕੋਈ ਚਿਕਨ ਕੱਟਣ ਵਾਲਾ ਹੋ ਗਿਆ ਹਨਾ, ਤੇ ਉਹਨਾਂ ਨੇ ਉਹ ਉਹਦੇ ਵਾਸਤੇ ਲੈ ਜਾਣਾ। Ano pangalan mo?
Ronaldo.
Ronaldo. ਬਾਈ ਦਾ ਨਾਮ ਹੈਗਾ ਰੋਨਾਲਡੋ। Sino may-ari ito?
Eh, tiga Puliran.
Ah, Puliran.
Da kasi sa abroad yung may-ari, pina, pinapatay na da kasi papalitan uli ng kalamansi.
Ah, ah, ah. ਹਾਂਜੀ ਮਿੱਤਰੋ, ਕਿਵੇਂ ਹੋਗੇ? ਸਵਾਗਤ ਕਰਦੇ ਆਂ ਬਾਈ ਅੱਜ ਦੇ ਨਵੇਂ ਬਲੌਗ ਦੇ ਨਾਲ। ਤੇ ਅੱਜ ਨਾ ਤੁਹਾਨੂੰ ਇੱਕ ਘੈਂਟ ਜਿਹੀ ਚੀਜ਼ ਦਿਖਾਉਨੇ ਆ। ਤੇ ਆਪਾਂ ਖੜੇ ਆ ਕਿਸੇ ਦੇ ਪਲਾਟ ਦੇ ਵਿੱਚ, ਤੇ ਬਾਈ ਇਹਨਾਂ ਨੇ ਇੱਥੇ ਨਾ ਨਾ ਤਾਂ ਕੋਈ ਸਬਜ਼ੀ ਬੀਜੀ ਹੋਈ ਆ ਤੇ ਨਾ ਹਨਾ ਕੋਈ ਫਲ ਫਰੂਟ ਲਾਇਆ ਹੋਇਆ, ਪਰ ਇਹ ਇੱਥੋਂ ਕਾਲੀ ਕਮਾਈ ਕਰਦੇ ਨੇ। ਕਾਲੀ ਕਮਾਈ ਕਿਵੇਂ ਕਰਦੇ ਨੇ ਬਾਈ? ਇਹ ਲੋਕਾਂ ਦੇ ਘਰੇ ਹਨਾ ਕੋਇਲਾ ਪਹੁੰਚਾਉਂਦੇ ਨੇ, ਤੇ ਜਿਹੜਾ ਕੋਇਲਾ ਬਣਦਾ ਵਾ ਹਨਾ, ਜਾਂ ਤਾਂ ਇੰਡੀਆ ਦੇ ਵਿੱਚ ਹਨਾ ਪਹਾੜਾਂ 'ਚੋਂ ਨਿਕਲਦਾ ਵਾ, ਜਾਂ ਇਹ ਹਨਾ ਨਾਰਮਲ ਆਪਦੇ ਪ੍ਰੋਸੈਸ ਦੇ ਹਿਸਾਬ ਨਾਲ ਤਿਆਰ ਕਰਦੇ ਨੇ। ਪਰ ਬਈ ਇਹ ਤਿਆਰ ਕਿਵੇਂ ਕਰਦੇ ਨੇ ਨਾ, ਤੁਹਾਨੂੰ ਅੱਜ ਦਿਖਾਉਂਦੇ ਆਂਗੇ ਤੇ ਵੀ ਇਹਨਾਂ ਦਾ ਪ੍ਰੋਸੈਸ ਕੀ ਆ। ਤੇ ਸਭ ਤੋਂ ਪਹਿਲਾਂ ਤਾਂ ਬਾਈ ਇਹਨਾਂ ਨੇ ਸਭ ਤੋਂ ਪਹਿਲਾਂ ਤਾਂ ਬਾਈ ਇਹਨਾਂ ਨੇ ਲੈ ਲਈਆਂ ਨੇਗੇ ਲੱਕੜਾਂ ਹਨਾ, ਲੱਕੜਾਂ ਦੇ ਵੱਡੇ ਵੱਡੇ ਡਾਹੇ ਜਿਹੇ ਕੱਟੇ ਹੋਏ ਨੇਗੇ, ਤੇ ਇਹ ਗਿੱਲੀਆਂ ਲੱਕੜਾਂ ਨੇ। ਤੇ ਇਹਨਾਂ ਨੇ ਇਦਾਂ ਦਾ ਹਨਾ ਘੇਰਾ ਬਣਾਇਆ ਹੋਇਆ ਵਾ, ਤੇ ਘੇਰਾ ਬਣਾ ਕੇ ਤੇ ਇਹਨਾਂ ਨੇ ਨਾ ਹੁਣ ਮਿੱਠੀ ਮਿੱਠੀ ਅੱਗ ਤੇ ਇਹਨਾਂ ਨੇ ਤਖਾਰ ਤੇ ਨਾ ਰੱਖ ਦੇਣਾ ਵਾ। ਤੇ ਇਹ ਕਹਿੰਦੇ ਆ ਹਜੇ ਹੋਰ ਵੱਡਾ ਕਰਨਾਗਾ। ਤੇ ਆ ਸਾਰੀਆਂ ਲੱਕੜਾਂ ਨੇ ਜਿਹੜੀਆਂ, ਤੇ ਇਹ ਸਾਰੀਆਂ ਇਹਦੇ ਤੇ ਲਿਆ ਕੇ ਇਹਨਾਂ ਨੇ ਸੱਟ ਦੇਣੀਆਂ ਨੇ। ਤੇ ਫਿਰ ਬਾਅਦ ਚ ਇਹਨੂੰ ਹਨਾ ਮਤਲਬ ਮਾੜੀ ਜਿਹੀ ਇਹਨਾਂ ਨੇ ਅੱਗ ਲਾ ਕੇ, ਕਿਉਂਕਿ ਗਿੱਲੀਆਂ ਲੱਕੜਾਂ ਨੇ, ਇਹ ਹੈਗੇ ਨੇ ਬਈ ਨਿੰਬੂਆਂ ਦੇ ਦਰਖਤਾਂ ਦੇ ਡਾਹੇ ਨੇ, ਇਹ ਗਿੱਲੇ ਨੇ, ਬਿਲਕੁਲ ਗਿੱਲੇ ਨੇ। ਤੇ ਇਹ ਕਹਿੰਦੇ ਵੀ ਜਦੋਂ ਹਨਾ ਇਹਨੂੰ ਫਿਰ ਅੱਗ ਨਹੀਂ ਪਊਗੀ, ਇਹਨੂੰ ਮਤਲਬ ਇਹਦਾ ਅਹ ਤਖਾਰ ਬਣੂਗੀ ਇਹਦੀ, ਵੀ ਹੌਲੀ ਹੌਲੀ ਵਿੱਚੋਂ ਧੂੰਆਂ ਨਿਕਲੂਗਾ। ਤੇ ਇਹਨੇ ਜਦੋਂ ਥੱਲੇ ਬੈਠ ਜਾਣਾ, ਬਿਲਕੁਲ ਥੱਲੇ ਬੈਠ ਜਾਣਾ, ਫਿਰ ਇਹਦਾ ਕੋਲਾ ਬਣ ਕੇ ਤਿਆਰ ਹੋ ਜਾਣਾ ਵਾ। ਤੇ ਆਹ ਬਾਈ ਇਹਨਾਂ ਦਾ ਪ੍ਰੋਸੈਸ ਆ। ਤੇ ਇਹਨਾਂ ਨੇ ਹਨਾ ਲੱਕੜਾਂ ਹਜੇ ਹੋਰ ਆਉਣੀਆਂ ਨੇ, ਤੇ ਆਹ ਤਾਂ ਆਈਆਂ ਹੋਈਆਂ ਨੇ। ਤੇ ਇਹਦੇ ਚੋਂ ਬਾਈ ਜਿਵੇਂ ਹਨਾ ਵੀ ਕੁਛ ਕੁ ਹਨਾ ਜਿਵੇਂ ਇਹ ਲੈ ਜਾਂਦੇ ਨੇ, ਕੋਈ ਚਿਕਨ ਕੱਟਣ ਵਾਲਾ ਹੋ ਗਿਆ ਹਨਾ, ਤੇ ਉਹਨਾਂ ਨੇ ਉਹ ਉਹਦੇ ਵਾਸਤੇ ਲੈ ਜਾਣਾ। ਪਰ ਬਈ ਇਹ ਜ਼ਿਆਦਾਤਰ ਜਿਹੜੀਆਂ ਹੁਣ ਇਹ ਲੱਕੜਾਂ ਸਾਰੀਆਂ ਪਹੁੰਚੀਆਂ ਨੇ, ਇਹ ਇੱਥੇ ਇਹਨਾਂ ਨੇ ਸਾਰੀਆਂ ਦਾ ਕੋਇਲਾ ਬਣਾਉਣਾ ਵਾ। ਤੇ ਆਹ ਬਾਈ ਇਹਨਾਂ ਦਾ ਦਾਅ ਵਾ, ਤੇ ਜਿਹੜੀਆਂ ਲੁ- ਲੱਕੜਾਂ ਨੇ ਹਨਾ ਮਤਲਬ ਛੋਟੇ ਛੋਟੇ ਟੋਟੇ ਕਰਦੇ ਨੇਗੇ ਤੇ ਇਹਨਾਂ ਨਾਲ ਕਰਦੇ ਨੇਗੇ। ਜਿਹੜਾ ਬਾਈ ਇਹਨਾਂ ਦਾ ਘਰ ਆ ਨਾ, ਇਹ ਵੀ ਮਤਲਬ ਰੋਡ ਤੋਂ ਅਹ ਜਿਹੜੇ ਮਿਡਲ ਰੋਡ ਨੇ ਉਹਨਾਂ ਦੇ ਵਿੱਚ ਪਾਇਆ ਹੋਇਆ ਵਾ। ਆ ਮੇਰੇ ਸਾਹਮਣੇ ਹੈਗੀ ਹੈ ਕਿੱਕਰ, ਤੇ ਕਿੱਕਰ ਦੇ ਥੱਲੇ ਬਾਈ ਬੰਨੇ ਹੋਏ ਆ ਇਹਨਾਂ ਨੇ ਹਨਾ ਜਾਨਵਰ ਬੰਨਿਆ ਹੋਇਆ ਹੈਗਾ। ਤੇ ਸਾਹਮਣੇ ਬਾਈ ਇਹਨਾਂ ਦਾ ਰੋਡ ਪੈ ਰਿਹਾ ਵਾ ਹੈਗੀ, ਤੇ ਇਹ ਰੋਡ ਤੋਂ ਹਨਾ ਹਟਵਾਂ ਵਾ, ਮਤਲਬ ਸਾਈਡ ਤੇ ਪਾਇਆ ਹੋਇਆ ਵਾ। ਤੇ ਦੇਖੋ ਬਾਈ ਹਨਾ ਮਿਹਨਤ ਕਰਦੇ ਨੇਗੇ, ਵਧੀਆ ਚੀਜ਼ ਆ ਬਾਈ ਇਹ ਵੀ ਹਨਾ। ਤੇ ਕੋਇਲਾ ਵਾ, ਤੇ ਇਹ ਹਰ ਇੱਕ ਦੀ ਹਨਾ ਨੈਸੈਸਰੀ ਚੀਜ਼ ਆ। ਤੇ ਇਹ ਹੈਗਾ ਬਾਈ ਰੋਡ, ਮਿਡਲ ਰੋਡ ਆ, ਤੇ ਇੱਥੋਂ ਜੀ ਆਵਾਜਾਈ ਹੈਗੀ ਆ ਪਰ ਬਹੁਤ ਘੱਟ ਆ, ਕਿਉਂਕਿ ਇਹ ਹੈਗਾ ਮਿਡਲ ਰੋਡ। ਤੇ।
ਤੇ ਰੋਡ ਦੇ ਨਾਲ ਹੀ ਇਹਨਾਂ ਨੇ ਆਪਦਾ ਪ੍ਰੋਜੈਕਟ ਲਾਇਆ ਹੋਇਆ ਵਾ ਤੇ ਵਧੀਆ ਬਾਈ ਹਨਾ ਕੰਮ ਕਰਦੇ ਨੇ ਆਪਦਾ, ਤੇ ਇਹਨਾਂ ਦਾ ਆਪਦਾ ਬਣਾਇਆ ਹੋਇਆ ਬਿਜ਼ਨਸ ਹੱਬ ਆ ਇੱਕ ਤਰ੍ਹਾਂ ਦਾ। ਤੇ ਕੋਲਾ ਬਾਈ, ਕੋਲੇ ਦੀ ਵੱਧ ਹਨਾ ਜ਼ਰੂਰਤ ਇਹਨਾਂ ਨੂੰ, ਕੋਲਾ ਵੱਧ ਯੂਜ਼ ਕਰਦੇ ਨੇ ਹਰ ਇੱਕ ਚੀਜ਼ ਨੂੰ। ਤੇ ਜਦੋਂ ਮੰਨ ਲਓ ਹਨਾ ਇਹਨਾਂ ਨੇ ਬਾਰਬੀਕਿਊ ਕਰਨਾ ਵਾ ਤਾਂ ਉਦੋਂ ਵੀ ਇਹਨਾਂ ਨੂੰ ਕੋਇਲੇ ਦੀ ਲੋੜ ਪੈਂਦੀ ਆ, ਤੇ ਜਾਂ ਹੋਰ ਵੀ ਹਨਾ ਕਈ ਚੀਜ਼ਾਂ ਨੇ ਜਿਹੜੀਆਂ ਇਹਨਾਂ ਦੀਆਂ, ਤੇ ਇਹ ਸਾਰਾ ਜਨ ਦੀ ਕੋਇਲੇ ਦੇ ਸਿਰੋਂ ਹੀ ਹਨਾ ਪ੍ਰੋਸੈਸ ਕਰਦੇ ਨੇ। ਤੇ ਬਾਈ ਅੱਜ ਆਪਾਂ ਹਨਾ ਕੋਇਲਾ ਬਣਦਾ ਨਹੀਂ ਦੇਖਾਂਗੇ, ਪਰ ਇਹ ਤੁਹਾਨੂੰ ਉਦੋਂ ਦਿਖਾਵਾਂਗੇ ਜਦੋਂ ਹਨਾ ਪੂਰਾ ਬਣ ਗਿਆ। ਤੇ ਪਰ ਬਾਈ ਦੇਖੋ ਹਨਾ ਕਿੰਨਾ ਘੈਂਟ ਚੀਜ਼ ਆ। ਤੇ ਉਹ ਬੈਠਾ ਵਾ ਬਾਈ ਜਿਹਦਾ ਇਹ ਕੰਮ ਆ, ਤੇ ਨਾਲੇ ਲੱਕੜ ਦਾ ਬਾਈ ਇਹਦੇ ਕੋਲੇ ਪ੍ਰਬੰਧ ਵੀ ਆ, ਤੇ ਹਨਾ ਦਾਲ ਸਬਜ਼ੀ ਜਿਹੜਾ ਆਪਦਾ ਸਾਰਾ ਵਾ ਤੇ ਉਹ ਵੀ ਇਸੇ ਰਾਹੀਂ ਬਣਾਉਂਦਾ ਵਾ। ਤੇ ਇਦਾਂ ਦਾ ਬਾਈ ਇਹਨਾਂ ਦਾ ਪ੍ਰੋਸੈਸ ਆ। Ano ano si ito?
Kalamansi.
Kalamansi. Ano pangalan mo?
Ronaldo.
Ronaldo. ਬਾਈ ਦਾ ਨਾਮ ਹੈਗਾ ਰੋਨਾਲਡੋ। Sino may-ari ito?
Eh, tiga Puliran.
Ah, Puliran.
Da kasi asa abroad yung may-ari, pina, pinapatay na da kasi papalitan uli ng kalamansi.
Ah, ah, ah.
Tapos yung akasya na yan, nakaipit sa bakod. Tapos magtatanim din sila ng kalamansi para matanggal. Dahil sa Luis naman ang galing yung isa na ere. Binibigay na sa amin yan.
ਇਹ ਕਹਿੰਦਾ ਬਾਈ ਮੈਂ ਇੱਥੇ ਦਾ ਮਾਲਕ ਨਹੀਂ ਹੈਗਾ, ਮਾਲਕ ਕੋਈ ਹੋਰ ਆ, ਇਹ ਮਤਲਬ ਇੱਥੇ ਦਾ ਕੰਮ ਕਰਦਾ ਉਹਦੇ ਮੂਹਰੇ ਇਹ, ਤੇ ਉਹ ਆ ਹਨਾ ਇਹ ਮਤਲਬ ਹੈਲਪਰ ਆ। ਤੇ ਇਹਦੇ ਜਵਾਕ ਨੇ, ਤੇ ਜਵਾਕ ਵੀ ਨੇ ਇਹਦੇ। ਤੇ ਓਕੇ lang boss, ano ano ito?
Ito, binibenta raw ng may-ari ito.
Ah, yung lahat benta lang?
Oo, oh, binibenta. Ito.
ਆ ਜਿੰਨੇ ਵੀ ਬਾਈ ਕਹਿੰਦਾ ਦਰਖਤ ਨੇ ਸਾਰੇ ਇਹ ਵਿਕੇ ਹੋਏ ਨੇ ਹੁਣ।
Tindahan nyo.
ਹੂੰ
Tiga Kalaba may-ari ito lupa na ito.
ਤੇ ਸਾਰੇ ਜਿੰਨੇ ਦਰਖਤ ਨੇ ਵਿਕੇ ਹੋਏ ਨੇ, ਤੇ ਇਹ ਸਾਰੇ ਹਨਾ ਵੱਢ ਕੇ ਇੱਥੇ ਹੀ ਆਉਣੇ ਨੇਗੇ। ਤੇ।